ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਆਪਦੇ ਪਿੰਡ ਦੇ ਵਿੱਚ ਲੈ ਕੇ ਪਹੁੰਚਿਆ ਹੋਇਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ, ਬਾਈ ਨਛੱਤਰ ਸਿੰਘ ਸਰਾਂ ਦੇ ਘਰੇ। ਬਾਈ ਦਾ ਘਰ ਆ ਜਿਹੜਾ ਮਿੱਤਰੋ, ਉਹ ਮੁੱਦਕੀ ਸ਼ਹਿਰ ਦੇ ਵਿੱਚ ਆ ਕੇ ਬਾਠ ਵਾਲੀ ਗਲੀ ਦੇ ਵਿੱਚ ਆ ਕੇ ਬਾਠ ਵਾਲਾ ਹਸਪਤਾਲ ਬਾਹਰ ਲੰਘਦੇ ਸਾਰ ਹੀ ਆ ਜਾਣਾ ਘਰ ਬਾਈ ਦਾ। ਬਸ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ, ਫੋਨ ਦੇ ਉੱਤੇ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ। ਬਾਈ ਦੇ ਕੋਲ ਇੱਕ, ਤੋਰ ਦਿਓ ਬਾਈ ਮਾੜਾ ਜਿਹਾ। ਬਾਈ ਦੇ ਕੋਲ ਇੱਕ ਪਹਿਲਣ ਵਹਿੜ ਆ ਮਿੱਤਰੋ, ਬਹੁਤ ਸੋਹਣੀ, ਵੱਡੇ ਢਾਂਚੇ ਦੀ, 5 ਫੁੱਟ ਦੇ ਕਰੀਬ ਇਹਦੀ ਹਾਈਟ ਆ ਤੇ ਬਹੁਤ ਸੋਹਣਾ ਇਹਦਾ ਢਾਂਚਾ ਵਾ ਕਰਮਾਂ ਵਾਲੀ। ਲੇਵੇ ਲੂਵੇ ਦੀ ਕੁਆਲਿਟੀ ਬੜੀ ਜ਼ਬਰਦਸਤ ਆ ਯਾਰ, ਕਹਿਣ ਤੋਂ ਭਾਵ ਸੁਨੱਖੀ ਬਹੁਤ ਆ ਵੱਛੀ, ਸੋਹਣਾਪਣ ਵੱਛੀ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਪਰਮਾਤਮਾ ਨੇ, ਹੁਸਨ ਬੜਾ ਕਮਾਲ ਦਿੱਤਾ ਵਾ, ਡਿਜ਼ਾਈਨ ਬਹੁਤ ਚੰਗੇ ਆ ਜਿੰਨੇ ਹੈਗੇ, ਡਾਢੀ ਚੰਗੀ ਵੱਛੀ ਆ ਬਈ, ਵੇਖ ਸਕਦੇ ਆ ਤੁਸੀਂ। ਬਾਕੀ ਹਜੇ ਕਮ ਸੇ ਕਮ ਤਾਂ 3 ਦਿਨ ਤਾਂ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ ਬਾਈ। ਅੱਜ ਤਰੀਕ ਹੈਗੀ ਆ 14, 17 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ 2-4 ਦਿਨ ਉੱਪਰ ਲੈ ਗਈ ਤਾਂ 20, 21, 22 ਦੇ ਘਰਾਂ 'ਚ ਜਾ ਕੇ ਇਹਨੇ ਕਰਮਾਂ ਵਾਲੀ ਨੇ ਬੱਚੇ ਨੂੰ ਜਨਮ ਦੇਣਾ ਤੇ ਉਦੋਂ ਨੂੰ ਇਹਨੇ ਚੰਗੀ ਖਿੜ ਜਾਣਾ, ਥੱਲੋਂ ਸੋਹਣੀ ਤਿਆਰੀ ਫੜ ਲੈਣੀ ਆ। ਦੇਖੋ ਮਿੱਤਰੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਸੁਨੱਖਾਪਣ ਪ੍ਰਮਾਤਮਾ ਨੇ ਬਹੁਤ ਸੋਹਣਾ ਦਿੱਤਾ ਹੋਇਆ, ਇਹਦੀ ਬਿਊਟੀ ਬੜੀ ਜ਼ਬਰਦਸਤ ਆ, ਇਹਦਾ ਢਾਂਚਾ ਬਹੁਤ ਜ਼ਿਆਦਾ ਸੁਨੱਖਾ ਵਾ ਮਿੱਤਰੋ ਕਰਮਾਂ ਵਾਲੀ ਦਾ। ਫਿਰ ਸਰੀਰਕ ਬਣਤਰ ਦੇ ਵਿੱਚੋਂ ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਗਾਂ, ਮਜ਼ਬੂਤ ਕਿਉਂਕਿ ਗਾਂ ਜਿਹੜੀ ਹੁੰਦੀ ਆ ਉਹ ਪੇਟ ਨਾਲ ਹੁੰਦੀ ਆ ਮਿੱਤਰੋ। ਜਿੰਨਾ ਗਾਂ ਦਾ ਪੇਟ ਆ ਉਨਾ ਹੀ ਗਾਂ ਨੇ ਦੁੱਧ ਦੀ ਕੁਆਲਿਟੀ ਦੇਣੀ ਹੁੰਦੀ ਆ। ਇਹ ਗੱਲ ਆ, ਕੰਗਰੋਟ ਜਮਾਂ ਪਲੇਨ ਉੱਪਰੋਂ ਐਨ ਸਿੱਧੀ ਪਈ ਆ ਮਿੱਤਰੋ, ਪੇਟ ਪੂਟ ਦੇ ਵਿੱਚ ਸੁਨੱਖੀ ਬਹੁਤ ਸੋਹਣੀ ਵਹਿੜ ਆ ਮਿੱਤਰੋ। ਰੇਟ ਆ ਜਿਹੜਾ ਉਹ ਦੇਣ ਤੇ ਲੈਣ ਵਾਲਾ, ਮੰਗਣ ਨੂੰ ਕੁਝ ਮਰਜ਼ੀ ਮੰਗਾਈ ਜਾਏ ਤੇ ਜਿਹਦੇ ਵਿੱਚੋਂ ਤੁਹਾਡਾ ਬਸ ਛੋਟ ਛੱਪਾ ਹੋਣਾ ਕਿੰਨਾ ਮਰਜ਼ੀ ਕਰ ਦਵੇ ਬਾਈ। 1,10,000 ਰੁਪਈਆ ਇਹਦੀ ਡਿਮਾਂਡ ਆ, ਥੋੜਾ ਬਹੁਤਾ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਨਾਲ ਇੱਕ ਥਣ ਮੂਹਰਲਾ ਜਿਹੜਾ ਮੰਨ ਲਓ ਜਿੱਧਰਲੇ ਪੱਕ ਬਹਿਣੀ ਵਾਲੇ ਪਾਸੇ ਵਾਲਾ, ਉਹਦੇ ਉੱਤੇ ਥੋੜੀ ਜਿਹੀ ਤੁਹਾਨੂੰ ਫੋਟ ਨਜ਼ਰ ਆ ਰਹੀ ਆ, ਉਹ ਫੋਟ ਨਹੀਂ ਗੀ, ਉਹ ਤੁਹਾਨੂੰ ਦੱਸ ਦਿੰਨਾ, ਮੂਮਣੀ ਜਿਹੀ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਨਿੱਕਾ ਜਿਹਾ ਮੂਮਣੀ ਵੀ। ਮਤਲਬ ਥੱਲੇ ਨੂੰ ਕਰਕੇ ਕੈਮਰਾ ਲਾ ਦੇ। ਹਾਂ, ਬਸ ਠੀਕ ਆ ਬਾਈ। ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਮੇਰੇ ਲਈ ਲਾਜ਼ਮੀ ਸੀ। ਤੇ ਆਹ ਮੂੰਹ ਆ ਮਿੱਤਰੋ ਇਹਦਾ ਕਰਮਾਂ ਵਾਲੀ ਦਾ, ਸੁਨੱਖਾਪਣ ਵੀ ਬਹੁਤ ਆ, ਵੱਛੀ ਕੱਦ ਕਾਠ ਦੇ ਵਿੱਚ ਵੀ ਬਹੁਤ ਜ਼ਬਰਦਸਤ ਆ। ਦੁੱਧ ਤੁਹਾਡੇ ਤੇ ਡਿਪੈਂਡ ਆ, ਤੁਸੀਂ 25 ਚੋਣੇ ਆ ਤੇ ਥੱਲੋਂ 30 ਚੋਣੇ ਆ, ਪਰ ਵੱਛੀ ਦੁੱਧ ਵਾਲੀ ਆ, ਜਿਹੜੀ ਗੱਲ ਕਹਿਣ ਵਾਲੀ ਮਿੱਤਰੋ, ਬਹੁਤ ਮਜ਼ਬੂਤ ਆ। ਬਾਕੀ ਰੇਟ 1,10,000 ਰੁਪਿਆ। ਭਾਈ ਨਛੱਤਰ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
94176।
94176।
16747।
16747, 94176 16747, 94176 16747 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਜਿਹੜਾ ਬਾਠ ਦਾ ਹਸਪੀਟਲ ਤੇ ਬਾਠ ਵਾਲੀ ਗਲੀ ਦੇ ਵਿੱਚ ਹੀ ਬਾਈ ਦਾ ਰਹਿਣ ਵਸੇਰਾ ਵਾ। ਨੰਬਰ ਸਕਰੀਨ ਦੇ ਉੱਤੇ ਆ।